ਦੋਸਤੋ, ਕੀ ਹਾਲ ਚਾਲ ਹੈ? ਇੱਕ ਨਾ ਮੈਂ ਤੁਹਾਨੂੰ ਅੱਜ ਚੀਜ਼ ਦਿਖਾਉਣਾ ਚਾਹੁੰਦਾ। ਇਹ ਨਾਭਾ ਟੂ ਪਟਿਆਲਾ ਦੀ ਟਿਕਟ ਹੈ ਮੇਰੇ ਕੋਲ, ਜਿਹਦਾ ਕਿਰਾਇਆ ਬਾਈ ਜੀ ਪਚਵੰਜਾ ਰੁਪਏ ਹੋ ਚੁੱਕਿਆ। ਨਾਭੇ ਤੋਂ ਜੇ ਤੁਸੀਂ ਪਟਿਆਲੇ ਜਾਣਾ ਹੈ ਤਾਂ ਪਚਵੰਜਾ ਰੁਪਏ ਹੋ ਗਿਆ। ਜਿਹੜਾ ਬਾਈ ਡੇਲੀ ਬੰਦਾ ਦਿਹਾੜੀ ਕ- ਕਰਨ ਜਾਂਦਾ ਹੈ, ਜਿਹੜਾ ਕੋਈ ਪੰਦਰਾਂ ਹਜ਼ਾਰ ਤੇ ਲੱਗਿਆ, ਤਾਂ ਤੇਤੀ ਸੌ ਰੁਪਿਆ ਮਹੀਨੇ ਦਾ ਉਹਦਾ ਕਿਰਾਇਆ। ਜੇ ਤੀਹ ਦਿਨ ਜਾਂਦਾ ਤਾਂ ਤੇਤੀ ਸੌ ਰੁਪਿਆ ਉਹਦਾ ਕਿਰਾਇਆ ਨਿਕਲ ਗਿਆ। ਕਿੱਥੇ ਯਾਰ ਕੋਈ ਗਰੀਬ ਬੰਦਾ ਬੱਚੇ ਪਾਲ ਲੂ? ਪਹਿਲਾਂ ਪੈਂਤੀ ਰੁਪਏ ਕਿਰਾਇਆ, ਫਿਰ ਚਾਲੀ, ਫਿਰ ਪੰਤਾਲੀ, ਹੁਣ ਸਿੱਧਾ ਪਚਵੰਜਾ ਰੁਪਏ। ਯਾਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਜਿਹੜਾ ਆਹ ਕੀ ਕਹਿੰਦੇ ਨੇ ਟੂਲ ਪਲਾਜ਼ਾ ਚੱਕਿਆ, ਉਹ ਸਾਡੀਆਂ ਜੇਬਾਂ ਤੇ ਹੀ ਲਾਤਾ ਸਿੱਧਾ। ਫਿਰ ਤਾਂ ਸਾਡੀਆਂ ਜੇਬਾਂ ਤੇ ਹੀ ਲੱਗ ਗਿਆ ਨਾ ਸਿੱਧਾ। ਤਾਂ ਬਾਈ ਪਚਵੰਜਾ ਰੁਪਏ, ਇੱਕ ਸੌ ਦਸ ਰੁਪਏ, ਜੇ ਪੱਲੀ ਨਾ ਮੋਟਰਸਾਈਕਲ ਤੇ ਵੀ ਜਾਂਦੇ ਆ ਨਾ, ਤਾਂ ਬਾਈ ਸੱਤਰ ਰੁਪਏ 'ਚ ਬੰਦਾ ਵਾਪਸ ਆ ਜਾਂਦਾ। ਇੰਨੇ ਜਾਂ ਤੀਹ ਕਿਲੋਮੀਟਰ ਦਾ ਪਚਵੰਜਾ ਰੁਪਏ ਕਿਰਾਇਆ ਕਰਤਾ। ਪਹਿਲਾਂ ਵੀ ਤਾਂ ਜਾਂਦੇ ਸੀ। ਜਿਨ੍ਹਾਂ ਨੇ ਘੁੰਮ ਊਂ ਜਾਣਾ ਯਾਰ, ਜ਼ਿਆਦਾ ਸਾਰਿਆਂ ਨੂੰ ਕਿਰਾਇਆ ਲਾਓ ਜਾਂ ਕਿਸੇ ਵੀ ਨੂੰ ਨਾ ਲਾਓ। ਅਸੀਂ ਨਹੀਂ ਕਹਿੰਦੇ ਵੀ ਅਸੀਂ ਫ੍ਰੀ ਜਾਣਾ ਚਾਹੁੰਦੇ ਹਾਂ, ਸਾਨੂੰ ਕਿਰਾਇਆ ਲਾਵੋ, ਪਰ ਜਿਹੜੇ ਫ੍ਰੀ ਜਾਂਦੇ ਨੇ ਆਧਾਰ ਕਾਰਡ ਹੈ, ਉਹ ਗਲਤ ਹੈ। ਆਹ ਤਾਂ ਇੱਕ ਇੱਕ ਬੰਦੇ, ਇੱਕ ਪਰਿਵਾਰ ਦੇ ਇੱਕ ਬੰਦੇ ਦੇ ਬੋਝ ਹੋ ਗਿਆ ਪਚਵੰਜਾ ਰੁਪਏ ਕਿਰਾਇਆ, ਕੋਈ ਗੱਲ ਨਹੀਂ ਬਣੀ। ਦੱਸੋ ਕੀ ਕਰੂਗਾ ਬੰਦਾ? ਬਹੁਤ ਮਾੜਾ ਬਾਈ, ਬਹੁਤ ਜ਼ਿਆਦਾ। ਇਹ ਟੂਲ ਪਲਾਜ਼ਾ ਮੈਨੂੰ ਲੱਗਦਾ ਹੁਣ ਸਾਡੀ ਜੇਬ 'ਤੇ ਹੀ ਲੱਗ ਗਿਆ। ਤੁਹਾਨੂੰ ਕਾਰ ਲਿਜਾਣ ਦੀ ਲੋੜ ਵੀ ਨਹੀਂ, ਤੁਸੀਂ ਮੋਟਰਸਾਈਕਲ 'ਤੇ ਜ- ਲਿਜਾਣ ਦੀ ਲੋੜ ਨਹੀਂ। ਜੇ ਤੁਸੀਂ ਬੱਸ 'ਚ ਜਾਂਦੇ ਹੋ ਤਾਂ ਦਸ ਰੁਪਏ ਤੁਹਾਡੇ ਜਿਹੜੇ ਹੋਰ ਵਧੇ ਨੇ, ਪੰਤਾਲੀ ਤੋਂ ਪਚਵੰਜਾ ਹੋਏ ਨੇ, ਤਾਂ ਬਾਈ ਜੀ ਇਹ ਤੁਹਾਡੀ ਜੇਬ 'ਤੇ ਟੂਲ ਪਲਾਜ਼ਾ ਹੀ ਲੱਗ ਗਿਆ। ਐ ਨਹੀਂ ਕੱਢਣਾ ਤਾਂ ਐਂ ਕੱਢ ਲਿਆ, ਕੋਈ ਗੱਲ ਬਣਦੀ ਹੈ ਯਾਰ? ਸ਼ੇਅਰ ਕਰੋ ਬਾਈ ਦੱਬ ਕੇ ਵੀਡੀਓ, ਜਿਹਨੂੰ ਵਧੀਆ ਲੱਗੀ।